ਜੇ ਦੋਹਾਂ ਮੁਲਕਾਂ ਦੀ ਜੰਗ ਲੜਦੀ, ਮੈਂ ਤਾਂ ਭਾਰਤ ਦੇ ਵੱਲ ਖੜਾ, ਪਰ ਮੈਂ ਇਹ ਵੀ ਚਾਹਨਾ ਕਿ ਜੰਗ ਨਾ ਲੱਗੇ।
ਹੂੰ ਬਿਲਕੁਲ। ਹੂੰ
ਬਤੌਰ ਸਿੱਖ ਮੈਂ ਚਾਹੁੰਨਾ। ਮੇਰਾ ਤੁਹਾਨੂੰ ਸਵਾਲ ਹੈ ਕਿ ਏਅਰ ਚੀਫ ਮਾਰਸ਼ਲ ਕਿੱਥੇ ਖੜੇ ਹੈ? ਫਿਰ ਇਹ ਸਵਾਲ ਕਰ ਦੇਣਾ ਕਿ ਸਿੱਖ ਇਸ ਵਾਰ ਦੇ ਵਿੱਚ ਕਿੱਥੇ ਖੜੇ ਹੈ?
ਹੂੰ
ਸਿੱਖ ਆਪਦੇ ਮੁਲਕ ਦੇ ਨਾਲ ਖੜੇ ਹੈ। ਤਾਂ ਫੌਜ ਦੇ ਵਿੱਚ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸਰਵ ਕਰ ਰਹੇ ਹੈ, ਉਹ ਆਪਦੇ ਨੇਸ਼ਨ ਦੇ ਲਈ ਖੜੇ ਨੇ, ਉਹ ਆਪਦੇ ਮੁਲਕ ਦੇ ਲਈ ਖੜੇ ਨੇ।
ਹੂੰ ਸਿੱਖਾਂ ਦੇ ਇੰਨੇ ਕੁ ਸੋਚਣ ਦੇ ਨਾਲ ਹੀ ਇੱਕ ਹਿੱਸਾ ਉਹ ਵੀ ਹੈ ਜਿਹੜਾ ਇਹ ਕਹਿ ਦਿੰਦਾ ਹੈ ਕਿ ਦੇਖੋ, ਸਿੱਖ ਤਾਂ ਲੜਨਾ ਹੀ ਨਹੀਂ ਚਾਹੁੰਦੇ ਪਾਕਿਸਤਾਨ ਦੇ।
In the line of duty ਜਦੋਂ ਗੱਲ ਆਊਗੀ ਤਾਂ ਜੇ ਸ਼ਹਾਦਤਾਂ ਦਿੱਤੀਆਂ ਤਾਂ ਸਭ ਤੋਂ ਵੱਧ ਤੁਸੀਂ ਦਿੱਤੀਆਂ, ਜੇ ਦੇਸ਼ ਲਈ ਅੜਿਆ ਤੇ ਲੜਿਆ ਕੋਈ ਤੇ ਤੁਸੀਂ ਲੜੇ ਹੋ। ਤੇ ਅੱਜ ਕੀ ਤੁਸੀਂ ਇਹ ਕ੍ਰੈਡਿਟ ਖੋਹਣਾ ਚਾਹੁੰਦੇ ਹੋ ਸਿੱਖਾਂ ਦੇ ਉੱਤੋਂ ਕਿ ਉਹ ਆਪਦੇ ਮੁਲਕ ਵਾਸਤੇ ਜਾਨਾਂ ਨਹੀਂ ਦੇ ਰਹੇ ਤੇ ਲੜ ਨਹੀਂ ਰਹੇ, ਜਦ ਕਿ ਤੁਸੀਂ ਸ਼ਹਾਦਤਾਂ ਪ੍ਰਾਪਤ ਕਰਦੇ ਹੋ?
ਹੂੰ
ਬਹੁਤ ਕਲੀਅਰ ਹੈ ਉਹਨਾਂ ਦੀ ਇਹ ਪਾਲਿਸੀ ਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਹਰੇਕ ਸਿੱਖ ਨੂੰ ਖਾਲਿਸਤਾਨੀ ਥਾਟ ਦੇ ਨਾਲ ਮੁਲਕ ਦੇ ਖਿਲਾਫ ਖੜਾ ਕਰਨਾ।
ਹੂੰ
ਇਹ ਕਲੀਅਰ ਹੁੰਦੀ ਹੈ। ਜਾਨਾਂ ਤੁਹਾਡੀਆਂ ਜਾਣ, ਘਰ-ਬਾਰ ਤੁਹਾਡੇ ਛੱਡੇ ਜਾਣ, ਜ਼ਮੀਨਾਂ, ਇਕਨੋਮਿਕ ਲਾਸ ਤੁਹਾਡਾ ਹੋਵੇ, ਤੇ ਤੁਸੀਂ ਉਸ ਤੋਂ ਬਾਅਦ ਗੱਦਾਰੀ ਦਾ ਵੀ ਟੈਗ ਲੈਣਾ ਚਾਹੁੰਦੇ ਹੋ।
ਹੂੰ ਹੂੰ ਮੈਂ ਹਾਂ ਮੈਂ ਹੂੰ
ਦੂਜੀ ਗੱਲ ਇਹ ਹੈ, ਪਰ ਕੀ ਤੁਸੀਂ ਸਾਨੂੰ ਤਾਂ ਪਿਆਰ ਕਰਦੇ ਹੋ ਵੀ ਅਸੀਂ ਭਾਰਤ ਦੇ ਖਿਲਾਫ ਝੰਡਾ ਚੁੱਕੀਏ? ਕੀ ਤੁਸੀਂ ਤਾਂ ਪਿਆਰ ਕਰਦੇ ਹੋ ਕਿ ਅਸੀਂ ਆਪਦੇ ਹੀ ਮੁਲਕ ਦੇ ਗੱਦਾਰ ਕਹਾਈਏ? ਕੀ ਤੁਸੀਂ ਤਾਂ ਪਿਆਰ ਕਰਦੇ ਹੋ ਕਿ ਅਸੀਂ ਝੰਡਾ ਚੁੱਕ ਲਈਏ?
ਹੂੰ
ਸਿੱਖ ਟੂਲ ਨਹੀਂ ਹੈ ਸਾਹਿਬ। ਸਿੱਖ ਆਪਦੇ ਮੁਲਕ ਲਈ ਜਾਨ ਦੇ ਵੀ ਸਕਦਾ, ਲੈ ਵੀ ਸਕਦਾ।
ਬੀਤੀ ਰਾਤ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਡਰੋਨ ਹਮਲੇ ਹੋਏ ਤੇ ਇਸੇ ਦਰਮਿਆਨ ਪਾਕਿਸਤਾਨ ਦਾ ਇਹ ਕਲੇਮ ਹੈ ਕਿ ਭਾਰਤੀ ਡਰੋਨਾਂ ਦੇ ਵੱਲੋਂ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਹਮਲਾ ਕੀਤਾ ਗਿਆ। ਇਸ ਦੇ ਜਵਾਬ ਦੇ ਵਿੱਚ ਭਾਰਤੀ ਸੈਨਾ ਦਾ ਵੀ ਜਵਾਬ ਆਇਆ ਤੇ ਭਾਰਤੀ ਸੈਨਾ ਤੇ ਮਿਨਿਸਟਰ ਆਫ ਐਕਸਟਰਨਲ ਅਫੇਅਰ ਨੇ ਇਹ ਬਿਆਨ ਦਿੱਤਾ ਹੈ ਕਿ ਭਾਰਤ ਨੇ ਗੁਰਦੁਆਰਾ ਨਨਕਾਣਾ ਸਾਹਿਬ ਤੇ ਇਸ ਦੇ ਆਸੇ-ਪਾਸੇ ਕਿਤੇ ਵੀ ਕੋਈ ਹਮਲਾ ਨਹੀਂ ਕੀਤਾ। ਪਾਕਿਸਤਾਨ ਜਾਣਬੁੱਝ ਕੇ ਅਜਿਹੀਆਂ ਖਬਰਾਂ ਫੈਲਾ ਰਿਹਾ ਤਾਂ ਜੋ ਕਿਸੇ ਇੱਕ ਖਾਸ ਸਮੁਦਾਇ ਦੇ ਵਿੱਚ ਗੁੱਸਾ ਭਰਿਆ ਜਾਵੇ। ਪਰ ਇੱਕ ਸਵਾਲ ਇੱਥੇ ਜ਼ਰੂਰ ਪੈਦਾ ਹੁੰਦਾ ਹੈ ਕਿ ਭਾਰਤ ਪਾਕਿਸਤਾਨ ਦੇ ਇਹਨਾਂ ਵਿਗੜੇ ਰਿਸ਼ਤੇ ਤੇ ਖਰਾਬ ਹੋਏ ਹਾਲਾਤਾਂ ਦੇ ਵਿੱਚ ਸਿੱਖ ਕਿੱਥੇ ਸਟੈਂਡ ਕਰਦੇ ਨੇ? ਮੇਰੇ ਨਾਲ Simranjot ਸਿੰਘ ਮੱਕੜ ਮੌਜੂਦ ਨੇ। ਮੱਕੜ ਸਾਹਿਬ, ਜਿਵੇਂ ਇਹ ਕਲੇਮ ਹੋਏ, ਪਾਕਿਸਤਾਨ ਨੇ ਕਲੇਮ ਕੀਤਾ, ਇੰਡੀਆ ਨੇ ਡਿਨਾਈ ਕੀਤਾ। ਇੰਡੀਆ ਦਾ ਕਹਿਣਾ ਹੈ ਕਿ ਪਾਕਿਸਤਾਨ ਨੇ ਕੀਤਾ ਹਮਲਾ ਜਿਹੜਾ ਪੁੰਛ ਦੇ ਵਿੱਚ, ਤੁਸੀਂ ਵੀ ਤੁਹਾਨੂੰ ਪਤਾ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਲ ਨੇੜੇ ਅਟੈਕ ਹੋਇਆ, ਰਾਗੀ ਸਿੰਘ ਦੀ ਉੱਥੇ ਮੌਤ ਹੋਈ। ਸਿੱਖ ਕਿੱਥੇ ਖੜੇ ਨੇ ਇਸ ਤਮਾਮ ਇਸ ਜੰਗ ਦੇ ਵਿੱਚ?
ਮੇਰਾ ਤੁਹਾਨੂੰ ਸਵਾਲ ਹੈ ਕਿ ਏਅਰ ਚੀਫ ਮਾਰਸ਼ਲ ਕਿੱਥੇ ਖੜੇ ਹੈ?
ਹੂੰ
ਮੇਰਾ ਸਵਾਲ ਹੈ ਤੁਹਾਨੂੰ ਰਾਹੁ ਜੀ,
ਉਹ ਤਾਂ ਬਹੁਤ ਵੱਡੀ ਪੋਜੀਸ਼ਨ ਤੇ ਅੱਗੇ ਹੋ ਕੇ ਖੜੇ ਨੇ। ਬਿਲਕੁਲ।
ਕੌਣ ਨੇ,
ਅਮਰਪ੍ਰੀਤ ਸਿੰਘ
ਕੀ ਨੇ?
Air chief marshal, ਬਿਲਕੁਲ ਸਿੱਖ ਨੇ।
ਸਿੱਖ ਨੇ। ਫਿਰ ਇਹ ਸਵਾਲ ਕਰ ਦੇਣਾ ਕਿ ਸਿੱਖ ਇਸ ਵਾਰ ਦੇ ਵਿੱਚ ਕਿੱਥੇ ਖੜੇ ਹੈ, ਸਿੱਖ ਆਪਦੇ ਮੁਲਕ ਦੇ ਨਾਲ ਖੜੇ ਹੈ।
ਹੂੰ ਹੂੰ
ਪਰ ਸਿੱਖ ਕਦੇ ਨਹੀਂ ਚਾਹੁੰਦਾ ਕਿ ਬੇਦੋਸ਼ੇ ਮਾਰੇ ਜਾਣ, ਸਿੱਖ ਕਦੇ ਨਹੀਂ ਚਾਹੁੰਦਾ ਕਿ ਮਾਵਾਂ ਦੇ ਪੁੱਤ ਅਜਾਈਂ ਜਾਨਾਂ ਗਵਾਉਣ।
ਹੂੰ
ਸਿੱਖ ਇਹ ਵੀ ਨਹੀਂ ਚਾਹੁੰਦਾ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਪਿਆਰ 'ਚ ਫਰਕ ਆਵੇ, ਤੇ ਸਿੱਖ ਇਹ ਵੀ ਨਹੀਂ ਚਾਹੁੰਦਾ ਕਿ ਲਹਿੰਦੇ ਪੰਜਾਬ ਦੇ ਮਾਵਾਂ ਦੇ ਪੁੱਤ ਮਾਰੇ ਜਾਣ, ਨਹੀਂ ਚਾਹੁੰਦੇ।
ਹੂੰ
ਪਰ ਜਦੋਂ ਗੱਲ ਮੁਲਕਾਂ ਦੀ ਆਉਂਦੀ ਹੈ, ਜਦੋਂ ਦੋ ਮੁਲਕਾਂ ਦੇ ਵਿੱਚ ਵਾਰ ਦੀ ਪੋਜੀਸ਼ਨ ਆਉਂਦੀ ਹੈ, ਇਹ ਸਿਚੁਏਸ਼ਨ ਬਣਦੀ ਹੈ, ਤਾਂ ਫੌਜ ਦੇ ਵਿੱਚ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸਰਵ ਕਰ ਰਹੇ ਹੈ, ਉਹ ਆਪਦੇ ਨੇਸ਼ਨ ਦੇ ਲਈ ਖੜੇ ਨੇ, ਉਹ ਆਪਦੇ ਮੁਲਕ ਦੇ ਲਈ ਖੜੇ ਨੇ।
ਹੂੰ ਹੂੰ ਹੂੰ
ਜਿਹੜੇ ਬਾਰਡਰਾਂ ਦੇ ਉੱਤੇ ਪਿੰਡ ਨੇ, ਕੱਲ੍ਹ ਤਰਨਤਾਰਨ ਤੋਂ ਅੰਮ੍ਰਿਤਸਰ ਸਾਹਿਬ ਦੇ ਨੇੜੇ ਪਿੰਡਾਂ ਤੋਂ ਵੀਡੀਓਜ਼ ਬਹੁਤ ਤੁਸੀਂ ਦੇਖੀਆਂ ਹੋਣੀਆਂ, ਜਿੱਥੇ ਸਿੱਖਾਂ ਨੇ ਕਿਹਾ ਕਿ ਅਸੀਂ ਹਿੱਕ ਡਾਹ ਕੇ ਲੜਾਂਗੇ ਜੇ ਜੰਗ ਲੱਗਦੀ ਹੈ ਤਾਂ, ਇਹ ਜੇ ਜੰਗ ਲੱਗਦੀ ਹੈ ਤਾਂ।
ਹੂੰ ਹੂੰ। ਪਰ ਇੱਥੇ ਮੈਂ ਇੱਕ ਮਿੰਟ ਰੋਕੂੰ ਤੁਹਾਨੂੰ।
ਜੀ।
ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਸਿੱਖ ਨਹੀਂ ਚਾਹੁੰਦੇ ਕਿ ਬੇਦੋਸ਼ੀਆਂ ਦੀਆਂ ਜਾਨਾਂ ਲਈਆਂ ਜਾਣ।
ਹੂੰ
ਸਿੱਖਾਂ ਦੇ ਇੰਨੇ ਕੁ ਸੋਚਣ ਦੇ ਨਾਲ ਹੀ ਇੱਕ ਹਿੱਸਾ ਉਹ ਵੀ ਹੈ ਜਿਹੜਾ ਇਹ ਕਹਿ ਦਿੰਦਾ ਹੈ ਕਿ ਦੇਖੋ ਸਿੱਖ ਤਾਂ ਲੜਨਾ ਹੀ ਨਹੀਂ ਚਾਹੁੰਦੇ ਪਾਕਿਸਤਾਨ ਦੇ ਖਿਲਾਫ।
ਹੂੰ ਇਨ ਦਾ ਲਾਈਨ ਆਫ ਡਿਊਟੀ ਜਦੋਂ ਗੱਲ ਆਊਗੀ ਤਾਂ ਜੇ ਸ਼ਹਾਦਤਾਂ ਦਿੱਤੀਆਂ ਤਾਂ ਸਭ ਤੋਂ ਵੱਧ ਤੁਸੀਂ ਦਿੱਤੀਆਂ, ਜੇ ਦੇਸ਼ ਲਈ ਅੜਿਆ ਤੇ ਲੜਿਆ ਕੋਈ ਤੇ ਤੁਸੀਂ ਲੜੇ ਹੋ।
ਬਿਲਕੁਲ।
ਤੇ ਅੱਜ ਕੀ ਤੁਸੀਂ ਇਹ ਕ੍ਰੈਡਿਟ ਖੋਹਣਾ ਚਾਹੁੰਦੇ ਹੋ ਸਿੱਖਾਂ ਦੇ ਉੱਤੋਂ ਕਿ ਉਹ ਆਪਦੇ ਮੁਲਕ ਵਾਸਤੇ ਜਾਨਾਂ ਨਹੀਂ ਦੇ ਰਹੇ ਤੇ ਲੜ ਨਹੀਂ ਰਹੇ, ਜਦ ਕਿ ਤੁਸੀਂ ਸ਼ਹਾਦਤਾਂ ਪ੍ਰਾਪਤ ਕਰਦੇ ਹੋ?
ਹੂੰ ਹੂੰ
ਕੀ ਤੁਸੀਂ ਉਹਨਾਂ ਸਿੱਖਾਂ ਦੀ ਡਿਸਰਿਸਪੈਕਟ ਨਹੀਂ ਕਰ ਰਹੇ ਜਿਹੜੇ ਹੁਣ ਤੱਕ ਹਰੇਕ ਜੰਗ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਗਏ ਮੁਲਕ ਖਾਤਰ ਲੜਦੇ ਹੋਏ? ਸਾਹਿਬ ਏਅਰ ਚੀਫ ਮਾਰਸ਼ਲ ਹੁਣ ਵਾਲੇ ਮੌਜੂਦਾ 4 ਸਟਾਰ ਨੇ, ਤੇ ਏਅਰ ਮਾਰਸ਼ਲ ਅਰਜਨ ਸਿੰਘ ਪਹਿਲੇ 5 ਸਟਾਰ ਆਰਮੀ ਅਫੀਸਰ ਸੀਗੇ, ਫੌਜ ਦੇ ਅਫਸਰ ਸੀਗੇ, ਔਰ ਫਖਰ ਨਾਲ ਅਸੀਂ ਕਹਿੰਦੇ ਹਾਂ ਕਿ ਉਹ ਇੱਕ ਸਿੱਖ ਸੀਗੇ।
ਹੂੰ ਜੀ। ਹੂੰ
ਕੀ ਗੱਲਾਂ ਕਰਦੇ ਹੋ ਤੁਸੀਂ?
ਹੂੰ ਹੂੰ
ਪਰ ਅਸੀਂ ਚੜ੍ਹਦੇ ਪੰਜਾਬ ਦੀ ਵੀ ਖੈਰੀਅਤ ਓਨੀ ਮੰਗਦੇ ਹਾਂ ਜਿੰਨੀ ਲਹਿੰਦੇ ਪੰਜਾਬ ਦੀ ਵੀ ਖੈਰ ਓਨੀ ਮੰਗਦੇ ਹਾਂ ਜਿੰਨੀ ਅਸੀਂ ਚੜ੍ਹਦੇ ਪੰਜਾਬ ਦੀ ਮੰਗਦੇ ਹਾਂ।
ਹੂੰ
ਅਸੀਂ ਸਰਬੱਤ ਦੇ ਭਲੇ ਵਾਲੇ ਲੋਕ ਹਾਂ, ਪਰ ਆਪਦੇ ਮੁਲਕ ਦੇ ਪ੍ਰਤੀ ਸਾਡੀ ਮੁਹੱਬਤ ਨੂੰ ਕੋਈ ਟੈਸਟ ਥੋੜੀ ਕਰ ਸਕਦਾ।
ਹੂੰ
ਕੌਣ ਆ ਕੇ ਦੱਸੂ? ਪਰ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਨਾ, ਸਿੱਖ ਟੂਲ ਦੇ ਵਜੋਂ ਇੱਥੇ ਵਰਤਿਆ ਜਾ ਸਕਦਾ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਵੇਂ ਕੀਤੀ ਜਾ ਰਹੀ ਹੈ? ਪਾਕਿਸਤਾਨ ਦੇ ਵੱਲੋਂ ਜਦੋਂ ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਨੇ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਉਹ ਸਸਪੈਂਡ ਕੀਤੀ ਤੇ ਵੀਜ਼ੇ ਜਿਹੜੇ ਹੈ ਉਹ ਕੈਂਸਲ ਕਰਕੇ ਕਿਹਾ ਗਿਆ ਕਿ ਪਾਕਿਸਤਾਨੀ ਵਾਪਸ ਜਾਣ, ਤਾਂ ਉਦੋਂ ਤੱਕ ਭਾਰਤ ਵੱਲੋਂ ਕੋਈ ਵੀ ਧਾਰਮਿਕ ਰੋਕ ਜਾਂ ਬੰਦਿਸ਼ ਨਹੀਂ ਸੀਗੀ।
ਹੂੰ ਹੂੰ
ਇਹ ਕਿਹਾ ਸੀ ਵੀ ਜਿਹੜੇ ਪਾਕਿਸਤਾਨੀ ਆ ਵਾਪਸ ਚਲੇ ਜਾਓ।
ਬਿਲਕੁਲ।
ਉਦੋਂ ਤੱਕ ਹਿੰਦੂ ਮੁਸਲਮਾਨ ਦਾ ਗੱਲ ਨਹੀਂ ਆਈ ਸੀ।
ਹੂੰ ਹੂੰ
ਪਾਕਿਸਤਾਨ ਨੇ ਉਹਦੇ ਜਵਾਬ ਦੇ ਵਿੱਚ ਜਦੋਂ ਵੀਜ਼ੇ ਸਸਪੈਂਡ ਕੀਤੇ ਤੇ ਇਹ ਕਿਹਾ ਕਿ ਇਹ ਸਿੱਖਾਂ ਤੇ ਅਪਲਾਈ ਨਹੀਂ ਹੁੰਦਾ।
ਬਿਲਕੁਲ।
ਯਾਨੀ ਕਿ ਇਹ ਕਹਿਣ ਦੀ ਕੋਸ਼ਿਸ਼ ਸੀ ਕਿ ਉਹ ਸਿੱਖਾਂ ਨੂੰ ਅਪੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ ਕਿ ਇਹੀ ਚੀਜ਼ ਦੇਸ਼ ਦੇ ਕੁਝ ਲੋਕਾਂ ਨੂੰ ਚੰਗੀ ਨਹੀਂ ਲੱਗੀ ਜਾਂ ਇਹ ਪਾਕਿਸਤਾਨ ਨੇ ਜਾਣਬੁੱਝ ਕੇ ਹੀ ਇਹ ਐਲਾਨ ਕੀਤਾ ਇਸ ਤਰੀਕੇ ਨਾਲ?
ਬੜਾ ਸਪਸ਼ਟ ਹੈ
ਕੀ ਦਿਖਾਇਆ ਜਾਵੇ?
ਬਹੁਤ ਕਲੀਅਰ ਹੈ ਉਹਨਾਂ ਦੀ ਪਾਲਿਸੀ ਕਿ ਉਹ ਚਾਹੁੰਦੇ ਹੈ ਕਿ ਤੁਸੀਂ ਆਪਦੇ ਮੁਲਕ ਦੇ ਖਿਲਾਫ ਚੱਲੋ।
ਹੂੰ ਹੂੰ
ਬਹੁਤ ਕਲੀਅਰ ਹੈ ਉਹਨਾਂ ਦੀ ਇਹ ਪਾਲਿਸੀ ਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਹਰੇਕ ਸਿੱਖ ਨੂੰ ਖਾਲਿਸਤਾਨੀ ਥਾਟ ਦੇ ਨਾਲ ਮੁਲਕ ਦੇ ਖਿਲਾਫ ਖੜਾ ਕਰਨਾ, ਇਹ ਕਲੀਅਰ ਹੁੰਦੀ ਹੈ।
ਹੂੰ ਹੂੰ
ਦੇਖੋ, ਮੈਂ ਗਿਆ ਨਨਕਾਣਾ ਸਾਹਿਬ ਲਾਹੌਰ, ਉੱਥੇ ਲੋਕਲਾਈਟਸ ਨਾਲ ਮਿਲਦਾ। ਇਹ ਆਮ ਬੰਦੇ ਦੀ ਗੱਲ ਨਹੀਂ ਹੁੰਦੀ। ਆਮ ਲੋਕਾਂ 'ਚ ਤਾਂ ਪਿਆਰ ਹੈ, ਮੁਹੱਬਤ ਹੈ।
ਹੂੰ ਹੂੰ
ਜਿਹੜੇ ਬਲੌਗਰ ਯੂਟਿਊਬਰ ਮਿਲਦੇ ਹੈ ਉਹਨਾਂ ਦੇ, ਉਹ ਤੁਸੀਂ ਵੀ ਬਣਾ ਰਹੇ ਹੋ ਵੀਡੀਓਜ਼, ਉਹ ਵੀ ਬਣਾ ਰਹੇ ਹੈ।
ਹੂੰ
ਕਈ ਵਾਰੀ ਤਾਂ ਸਿਰਫ ਵਿਊ ਲੈਣ ਤੱਕ ਸੀਮਤ ਹੈ। ਜਿਵੇਂ ਮੇਜਰ ਗੌਰਵ ਆਰੀਆ ਇੰਡੀਆ ਦਾ, ਉਹ ਇਕੱਲੇ ਵਿਊ ਲੈਣ, ਉਹਦਾ ਚੈਨਲ ਇੰਨਾ ਸਟਰੋਂਗ ਚੱਲਦਾ, ਉਹਦੀ ਇੱਕ ਵੀਡੀਓ ਤੇ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਹੈ, ਯਾਨੀ ਕਿ ਇੱਕ ਵੀਡੀਓ ਲੱਖਾਂ ਰੁਪਇਆ ਕਮਾਉਂਦੀ ਹੈ।
ਹੂੰ ਬਿਲਕੁਲ। ਹੂੰ
ਉਹ ਸਾਰੀ ਦਿਹਾੜੀ ਉਹਨੂੰ ਜੋ ਸੂਟ ਕਰੀ ਜਾਂਦਾ, ਉਹ ਅਨਾਪ ਸ਼ਨਾਪ ਬੋਲੀ ਜਾਂਦਾ ਤੇ ਉਹਨੂੰ ਵਿਊ ਆਈ। ਉਹਨੂੰ ਕੋਈ, ਉਹ ਕੋਈ ਦੇਸ਼ ਪ੍ਰਸਤ ਥੋੜੀ ਹੈ।
ਹੂੰ
ਉਹ ਐਡਾ ਹੀ ਦੇਸ਼ ਪ੍ਰਸਤ ਹੁੰਦਾ ਤੇ ਉਹ ਜੰਗ ਹੀ ਲੜ ਲੈਂਦਾ ਜਾ ਕੇ ਉੱਥੇ, ਉਹਨੂੰ ਮੂਹਰੇ ਕਰ ਦਿਓ ਜਾ ਕੇ।
ਹੂੰ
ਉਹਨੂੰ ਹੁਣ ਕਿਹਾ ਜਾਵੇ ਨਾ ਜਾ ਕੇ ਲੜ, ਤੇ ਉਹ ਆਪਦੇ ਸਟੂਡੀਓ 'ਚ ਵੜ ਜਾਊਗਾ, ਵੀਡੀਓ ਚਾਰ ਵੀਡੀਓ ਬਣਾ ਦੂਗਾ।
ਹੂੰ
ਇਹੋ ਜਿਹੇ ਲੋਕ ਪਾਕਿਸਤਾਨ 'ਚ ਵੀ, ਇਹੋ ਜਿਹੇ ਲੋਕ ਇੰਡੀਆ 'ਚ ਵੀ ਨੇ। ਜਿਹੜੀ ਗੱਲ ਹੈ ਨਾ ਕਿ ਪਹਿਲੀ ਗੱਲ ਤਾਂ ਇਹ ਕਿ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਬਾਰੇ ਮੈਂ ਨਹੀਂ ਕਹਿ ਸਕਦਾ।
ਹੂੰ
ਮੈਂ ਇੱਥੇ ਪੰਜਾਬ 'ਚ ਰਹਿ ਰਹੇ ਸਿੱਖਾਂ ਦਾ ਜ਼ਿਕਰ ਕਰ ਰਿਹਾ। ਇੱਥੇ ਵੀ ਉਹ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ ਹੈ।
ਹੂੰ
ਹੁਣ ਜਿਵੇਂ ਗੁਰਪਤਵੰਤ ਪੰਨੂ ਨੇ ਤਾਂ ਸਾਰੇ ਸਿੱਖਾਂ ਦੇ ਬਿਹਾਫ ਤੇ ਜਾ ਕੇ ਕਹਿਤਾ ਅਸੀਂ ਪਾਕਿਸਤਾਨ ਦੀ ਸਪੋਰਟ ਕਰਦੇ ਹਾਂ।
ਹੂੰ
ਇਸ ਜੰਗ 'ਚ ਮੈਂ ਤਾਂ ਨਹੀਂ ਕਰਦਾ ਭਾਈ।
ਬਿਲਕੁਲ।
ਜੇ ਦੋਹਾਂ ਮੁਲਕਾਂ ਦੀ ਜੰਗ ਲੜਦੀ, ਮੈਂ ਤਾਂ ਭਾਰਤ ਦੇ ਵੱਲ ਖੜਾ, ਪਰ ਮੈਂ ਇਹ ਵੀ ਚਾਹਨਾ ਕਿ ਜੰਗ ਨਾ ਲੱਗੇ।
ਹੂੰ ਬਿਲਕੁਲ। ਹੂੰ
ਬਤੌਰ ਸਿੱਖ ਮੈਂ ਚਾਹੁੰਨਾ ਕਿ ਅਮਨ ਸ਼ਾਂਤੀ ਬਣੀ ਰਵੇ, ਸਫਰ ਅਸੀਂ ਕਰਨਾ ਹੈ, ਨਾ ਤਾਂ ਮੇਜਰ ਗੌਰਵ ਆਰੀਆ ਨੇ ਕਰਨਾ ਹੈ, ਨਾ ਬੰਬੇ ਦੇ ਵਿੱਚ ਬੈਠੇ ਅਰਨਬ ਗੋਸਵਾਮੀ ਨੇ ਕਰਨਾ ਹੈ, ਨਾ ਨੋਇਡਾ 'ਚ ਬੈਠੀ ਅੰਜਨਾ ਓਮ ਕਸ਼ਯਪ ਨੇ ਕਰਨਾ ਹੈ।
ਹੂੰ ਹਾਂ ਹੂੰ
ਇੱਥੇ ਜਾਂ ਤਾਂ ਫੌਜ ਲੜੂਗੀ, ਉਹਨਾਂ ਮਾਵਾਂ ਦੇ ਪੁੱਤ ਮਰਨੇ।
ਹੂੰ ਹੂੰ
ਪੋਲੀਟੀਕਲ ਲੋਕਾਂ ਨੇ ਸਿਰਫ ਇਹ ਕਹਿਣਾ ਹੈ ਕਿ ਵੀ ਆਰ ਇਨਟੂ ਵਾਰ ਤੇ ਅਸੀਂ ਇਹ ਵਾਰ ਰੋਕਤੀ, ਉਹ ਆਪਦੇ ਆਪਦੇ ਘਰਾਂ 'ਚ ਬੈਠੇ ਹੈ।
ਹੂੰ ਹੂੰ ਹਾਂ
ਜੰਗ ਫੌਜ ਨੇ ਲੜਨੀ ਹੈ ਤੇ ਜਾਂ ਜਿਹੜੇ ਬਾਰਡਰ ਦੇ ਉੱਤੇ ਸਾਡੇ ਲੋਕ, ਅਸੀਂ ਆ ਬਾਰਡਰ 'ਚ, ਅਸੀਂ ਵਲਨਰੇਬਲ ਜ਼ੋਨ 'ਚ ਆ।
ਹੂੰ
ਜੇ 65 ਤੇ 71 ਦੀ ਲੜਾਈ ਹੁੰਦੀ ਤਾਂ ਸ਼ਾਇਦ ਕੱਲਾ ਖੇਮਕਰਨ ਜਾਂ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਇਹ ਪਠਾਨਕੋਟ, ਇਹ ਵਲਨਰੇਬਲ ਸੀ।
ਹੂੰ ਹੂੰ
ਅੱਜ ਜਿਵੇਂ ਏਅਰ ਸਟ੍ਰਾਈਕਾਂ ਹੋ ਰਹੀਆਂ, ਕੱਲ ਬਠਿੰਡੇ 'ਚ ਡਿੱਗੀ ਹੈ, ਉਹ ਪਟਿਆਲੇ 'ਚ ਵੀ ਡਿੱਗ ਸਕਦੀ ਹੈ। ਮੈਂ ਪਟਿਆਲੇ 'ਚ ਬੈਠਾ ਤਾਂ ਅਸੀਂ ਵੀ ਵਲਨਰੇਬਲ ਜ਼ੋਨ 'ਚ ਬੈਠੇ ਹਾਂ, ਬੈਠੇ ਹਾਂ ਨਾ।
ਹੂੰ ਹੂੰ ਹੂੰ
ਤਾਂ ਨਾ ਤਾਂ ਉਹ ਬੰਬੇ ਵਾਲੇ ਨੂੰ ਕੋਈ ਡਰ ਹੈ, ਨਾ ਮੇਜਰ ਗੌਰਵ ਆਰੀਏ ਨੂੰ, ਨਾ ਕਿਸੇ ਨੂੰ ਡਰ।
ਹੂੰ ਫਿਰ ਇਹ ਹਾਂ ਹੂੰ
ਤਾਂ ਇਹ ਹੈ ਕਿ ਇੱਥੇ ਮੈਂ ਜਿਹੜੀ ਗੱਲ ਕੰਪਲੀਟ ਕਰਨੀ ਚਾਹੁੰਦਾ, ਕਿਉਂਕਿ ਇਹ ਇੰਨੀ ਕੁ ਗੱਲ ਚ ਰਾਓ ਜੀ ਸਮ ਅਪ ਨਹੀਂ ਕੀਤਾ ਜਾ ਸਕਦਾ।
ਹੂੰ
ਹੋ ਸਕਦਾ ਇੰਗਲੈਂਡ, ਆਸਟ੍ਰੇਲੀਆ, ਅਮਰੀਕਾ ਬੈਠੇ ਕਿਸੇ ਸਿੱਖ ਨੂੰ ਮੇਰੀ ਗੱਲ ਨਾਲ ਅਸਹਿਮਤੀ ਹੋਵੇ, ਉਹ ਉਹਦਾ ਓਪੀਨੀਅਨ ਹੈ, ਉਹਨੂੰ ਰਾਈਟ ਹੈ।
ਹੂੰ ਹੂੰ
ਹੋ ਸਕਦਾ ਕੋਈ ਕੈਨੇਡਾ ਬੈਠਾ ਸਿੱਖ ਇਸ ਜੰਗ 'ਚ ਪਾਕਿਸਤਾਨ ਦੇ ਪ੍ਰਤੀ ਹਮਦਰਦੀ ਰੱਖਦਾ ਹੋਵੇ, ਹੋ ਸਕਦਾ ਕੋਈ ਯੂਕੇ ਦੇ ਵਿੱਚ ਬੈਠਾ ਹੋਇਆ ਪਾਕਿਸਤਾਨ ਦੇ ਨਾਲ ਹਮਦਰਦੀ ਰੱਖਦਾ ਹੋਵੇ, ਉਹਦੀ ਮਰਜ਼ੀ ਹੈ ਭਾਈ, ਉਹਦਾ ਰਾਈਟ ਹੈ।
ਹੂੰ ਹੂੰ ਹੂੰ
ਪਰ ਮੈਂ ਇਹ ਕਹਿ ਸਕਦਾ, ਮੇਰਾ ਇਹ ਓਪੀਨੀਅਨ ਹੈ ਕਿ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਵਸਦਾ ਹੋਇਆ ਮੈਜੋਰਟੀ ਨਹੀਂ, ਆਲਮੋਸਟ ਹਰੇਕ ਸਿੱਖ ਜਿਹੜਾ ਹੈ, ਬਹੁਤ ਥੋੜੀ ਗਿਣਤੀ ਜੇ ਹੋਊਗੀ ਜਿਹੜੀ ਨਹੀਂ ਚਾਹੁੰਦੀ ਹੋਣੀ ਭਾਰਤ ਆਪਦੇ ਮੁਲਕ ਦੇ ਖਿਲਾਫ ਜਾਣਾ ਚਾਹੁੰਦੇ ਹੋਣਗੇ, ਪਰ ਉਹ ਇਸ ਜੰਗ ਦੇ ਵਿੱਚ ਹਿੱਕ ਡਾਹ ਕੇ ਖੜਨ ਵਾਲੇ ਨੇ।
ਹੂੰ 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 ਹੂੰ
ਤੁਸੀਂ ਕਿਵੇਂ ਕ੍ਰੈਡਿਟ ਲੈ ਲਓਗੇ ਉਹਨਾਂ ਤੋਂ ਵਾਪਸ?
ਹੂੰ
ਤੁਸੀਂ ਇਹ ਗੱਲ ਕਿਵੇਂ ਕਹਿ ਦਿਓਗੇ ਕਿ ਉਹ ਆਪਦੇ ਮੁਲਕ ਵਾਸਤੇ ਨਹੀਂ ਖੜਦੇ? ਤੁਸੀਂ ਕਿਵੇਂ ਕਹਿ ਦਿਓਗੇ ਕਿ ਉਹ ਜਾ ਕੇ ਮੂਹਰੇ ਖੜ ਕੇ ਜਾਨਾਂ ਤੁਹਾਡੀਆਂ ਜਾਣ, ਘਰ-ਬਾਰ ਤੁਹਾਡੇ ਛੱਡੇ ਜਾਣ, ਜ਼ਮੀਨਾਂ, ਇਕਨੋਮਿਕ ਲਾਸ ਤੁਹਾਡਾ ਹੋਵੇ, ਤੇ ਤੁਸੀਂ ਉਸ ਤੋਂ ਬਾਅਦ ਗੱਦਾਰੀ ਦਾ ਵੀ ਟੈਗ ਲੈਣਾ ਚਾਹੁੰਦੇ ਹੋ?
ਹੂੰ ਹੂੰ ਮੈਂ
ਦੂਜੀ ਗੱਲ ਇਹ ਹੈ, ਇਹ ਪਾਕਿਸਤਾਨ ਨੇ ਕੀ ਕੀਤਾ?
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਜੀ ਨਨਕਾਣਾ ਸਾਹਿਬ ਦੇ ਉੱਤੇ ਅਟੈਕ ਕਰਤਾ ਭਾਰਤ ਨੇ।
ਹੂੰ
ਨਨਕਾਣਾ ਸਾਹਿਬ, ਜੇ ਤੁਸੀਂ ਕਰਤਾਰਪੁਰ ਸਾਹਿਬ ਜਾਓ ਨਾ, ਕਰਤਾਰਪੁਰ ਸਾਹਿਬ ਅੱਜ ਵੀ ਉਹਨਾਂ ਨੇ ਇੱਕ ਬੰਬ ਸਾਂਭਿਆ ਹੋਇਆ ਉਹ ਤੁਹਾਨੂੰ ਉੱਥੇ ਦੱਸਦੇ ਤੇ ਸਾਡੇ ਲੋਕ ਵੀਡੀਓ ਬਣਾਉਂਦੇ ਕਿ ਆਹ ਦੇਖੋ ਜੀ ਭਾਰਤ ਨੇ ਬੰਬ ਸਿੱਟਿਆ ਸੀ ਤੇ ਗੁਰੂ ਘਰ ਦੇ ਨੇੜੇ ਆ ਕੇ ਡਿੱਗਿਆ।
ਮੈਂ ਉਹੀ ਗੱਲ ਪੁਰਾਣਾ ਰੱਖਿਆ ਹੋਇਆ। ਹਾਂ। ਹੂੰ ਹੂੰ
ਤੇ ਕੱਲ ਪਾਕਿਸਤਾਨ ਨੇ ਜਿਹੜੀ ਸ਼ੈਲਿੰਗ ਕੀਤੀ ਹੈ, ਮਸਜਿਦ ਉਡਾਤੀ।
ਹੂੰ ਬਿਲਕੁਲ।
ਪਤਾ ਤੁਹਾਨੂੰ ਇਸ ਗੱਲ ਦਾ? ਪੁੰਛ ਦੇ ਵਿੱਚ ਜਿਹੜੀ ਸ਼ੈਲਿੰਗ ਹੋਈ, ਉਹਨੂੰ ਕੱਲਾ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਕਿ ਉਹ ਗੁਰੂ ਘਰ ਤੇ ਹਮਲਾ, ਉਹਦੇ 'ਚ ਇੱਕ ਮਸਜਿਦ ਦੇ ਉੱਤੇ ਵੀ ਅਟੈਕ ਹੋਇਆ, ਮਸਜਿਦ ਦਾ ਵੱਡਾ ਹਿੱਸਾ ਨੁਕਸਾਨਿਆ ਗਿਆ।
ਹੂੰ ਹੂੰ
ਉਹ ਨਾ ਭਾਰਤੀ ਮੀਡੀਆ ਨੇ ਦਿਖਾਇਆ, ਨਾ ਪਾਕਿਸਤਾਨੀ ਮੀਡੀਆ ਨੇ ਤਾਂ ਕੀ ਦਿਖਾਉਣਾ ਸੀਗਾ ਉਹ, ਨਾ ਉਹਨਾਂ ਨੂੰ ਜਾ ਕੇ ਕਿਸੇ ਨੇ ਬਾਤ ਪੁੱਛੀ, ਨਾ ਜ਼ਿਕਰ ਕੀਤਾ।
ਹੂੰ ਹੂੰ ਹੂੰ
ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਜਿਹਦੇ 'ਚ MEA ਨੇ ਸਕੂਲ ਦੇ ਉੱਤੇ ਹਮਲਾ, ਹੁਣ ਇਹ ਕੀ ਹੋਇਆ ਕਿ ਜਿਹੜੀ ਕ੍ਰਾਸ ਬਾਰਡਰ ਸ਼ੈਲਿੰਗ ਹੋਈ ਹੈ ਉਹਦੇ 'ਚ ਪਾਕਿਸਤਾਨ ਦੇ ਇੱਕ ਸੀਨੀਅਰ ਡਿਪਲੋਮੈਟ ਜਾਂ ਉਹ ਮਿਨਿਸਟਰ ਨੇ, ਉਹ ਇੱਕ ਸਮਾਂ ਟੀਵੀ ਦੇ ਉੱਤੇ ਬੋਲ ਰਹੇ ਹੈ ਕਿ ਜੀ ਅਸੀਂ ਪਾਗਲ ਹਾਂ ਜੀ, ਅਸੀਂ ਗੁਰਦੁਆਰੇ ਤੇ ਅਟੈਕ ਕਰਾਂਗੇ ਤਾਂ ਭਾਰਤ ਨੇ ਆਪ ਹੀ ਕਰ ਲਿਆ।
ਹੂੰ ਹਾਂ ਹੂੰ ਹੂੰ
ਕਿੱਡੀ ਨੌਨਸੈਂਸ ਗੱਲ ਹੈ। ਕਿਉਂ?
ਹੂੰ
ਸਿੱਖਾਂ ਨੂੰ ਟੂਲ ਦੇ ਤੌਰ ਤੇ ਸਮਝ ਰਹੇ, ਸਿੱਖਾਂ ਨੂੰ ਟੂਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਦੇਖੋ ਜੀ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ।
ਜੀ ਹੂੰ ਹੂੰ
ਜੇ ਪਿਆਰ ਕਰਦੇ ਹੋ ਸਾਹਿਬ ਤੇ ਆਜ਼ਾਦੀ ਵੇਲੇ ਲੱਖਾਂ ਦੀ ਤਾਦਾਦ 'ਚ ਸਿੱਖ ਉੱਧਰ ਰਹਿ ਗਏ ਸੀ, ਅੱਜ ਚੰਦ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਕਿਉਂ ਰਹਿ ਗਏ?
ਹੂੰ ਹੂੰ
ਅੱਜ 10-12 ਗੁਰੂ ਘਰਾਂ ਨੂੰ ਛੱਡ ਕੇ ਬਾਕੀ ਗੁਰੂ ਘਰ ਸਾਡੇ ਕਿੱਥੇ ਨੇ?
ਹੂੰ
ਇਹ ਸਵਾਲ ਜਦੋਂ ਮੈਂ ਪਹਿਲਾਂ ਵੀ ਕੀਤੇ, ਮੈਨੂੰ ਇੱਕ, ਕਿਉਂਕਿ ਮੈਂ ਵੀ ਉੱਧਰ ਜਾਂਦਾ, ਮੇਰੇ ਮਿੱਤਰ ਨੇ ਤੇ ਇੱਕ ਹੋਰ ਵਿਅਕਤੀ ਪੰਜਾਬ ਤੋਂ ਬੜੇ ਨਾਮੀ ਨੇ, ਉਹ ਉੱਧਰ ਜਾਂਦੇ, ਤੇ ਮੈਨੂੰ ਇੱਕ ਦਿਨ ਨਾ ਮੇਰੀ ਮੁਲਾਕਾਤ ਹੋਈ, ਕਹਿੰਦੇ ਤੂੰ ਨਾ ਬੋਲਿਆ ਨਾ ਕਰ, ਚੁੱਪ ਰਿਹਾ ਕਰ।
ਹੂੰ
ਮੈਂ ਕਿਹਾ ਕਿਉਂ, ਤੁਹਾਨੂੰ ਸੱਚ ਬੋਲਣ ਤੋਂ ਡਰ ਲੱਗਦਾ?
ਹੂੰ
ਕਹਿੰਦੇ ਨਹੀਂ ਨਹੀਂ, ਇਹ ਨਾ ਗਲਤ ਹੋ ਜੂਗੀ ਗੱਲ, ਇਹ ਸਾਡੇ ਵਾਲੇ ਜਿਹੜੇ ਇਹ ਫੇਕ ਮੁਹੱਬਤ ਵਾਲੇ ਨੇ ਨਾ, ਪਿਆਰ ਹੈ ਮੈਨੂੰ, ਮੇਰੇ ਮਿੱਤਰ ਨੇ ਸਾਰੇ ਲਾਹੌਰ ਦੇ ਵਿੱਚ ਮੇਰੇ ਮਿੱਤਰ ਨੇ, ਔਰ ਮੈਂ ਖੁੱਲ੍ਹ ਕੇ ਕਹਿੰਦਾ ਜਿਨ੍ਹਾਂ ਬਾਰੇ ਲੋਕ ਪੁੱਠਾ ਸਿੱਧਾ ਬੋਲਦੇ ਆ, ਹਾਂ ਉਹ ਵੀ ਮੇਰੇ ਮਿੱਤਰ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀਆਂ ਅੱਖਾਂ ਮੀਚੀਆਂ ਹੋਈਆਂ ਨੇ।
ਹੂੰ ਹੂੰ
ਜੇ ਮੈਨੂੰ ਨਨਕਾਣਾ ਸਾਹਿਬ ਦੀ ਧਰਤੀ ਨਾਲ, ਲਾਹੌਰ ਦੀ ਧਰਤੀ ਨਾਲ ਮੁਹੱਬਤ ਹੈ, ਪਿਆਰ ਹੈ, ਤਾਂ ਜੇ ਕੁਝ ਸਿੱਖਾਂ ਨਾਲ ਗਲਤ ਇੱਧਰ ਹੁੰਦਾ ਤੇ ਅਸੀਂ ਬੋਲਦੇ ਆ ਨਾ।
ਹੂੰ
ਜਦੋਂ ਸਾਡੀ ਹਕੂਮਤ ਸਿੱਖਾਂ ਤੇ, ਜੇ ਸਾਡਾ ਅਕਾਲ ਤਖਤ ਸਾਹਿਬ ਢਾਇਆ ਗਿਆ, ਸਾਡੇ ਤੇ ਜੈਨੋਸਾਈਡ ਹੋਇਆ, ਸਾਡੇ ਗੁਰੂ ਘਰ ਢਾਏ ਜਾਂਦੇ ਆ, ਅਸੀਂ ਬੋਲਦੇ ਆ ਨਾ।
ਬਿਲਕੁਲ।
ਤੇ ਫਿਰ ਜੇ ਉੱਧਰ ਹੋਊਗਾ ਤੇ ਉੱਧਰ ਵੀ ਅਸੀਂ ਬੋਲਾਂਗੇ। ਅਸੀਂ ਟੂਲ ਨਹੀਂ ਹੈਗੇ ਕਿ ਅਸੀਂ ਵਰਤੇ ਜਾਈਏ।
ਹੂੰ ਹੂੰ
ਪਰ ਜੇ ਇਸ ਮੁਲਕ 'ਚ ਬੈਠੇ ਆ, ਇਸ ਮੁਲਕ ਦੀ ਅਸੀਂ ਇਕਨੋਮੀ 'ਚ ਕੰਟਰੀਬਿਊਟ ਕਰ ਰਹੇ ਹਾਂ, ਇੱਥੋਂ ਦੇ ਫੂਡ ਸਿਕਿਉਰਿਟੀ ਦੇ ਵਿੱਚ ਕੰਟਰੀਬਿਊਟ ਕਰ ਰਹੇ ਹਾਂ, ਇੱਥੋਂ ਦੀ ਇਕਨੋਮੀ ਦੇ ਨਾਲ ਨਾਲ ਇੱਥੋਂ ਦੇ ਜਿਹੜਾ ਸਿਵਲ ਸੁਸਾਇਟੀ 'ਚ ਕੰਟਰੀਬਿਊਟ ਕਰ ਰਿਹਾ, ਤੇ ਸਾਨੂੰ ਇਹ ਕਹਿਣ ਦੇ ਵਿੱਚ ਸੰਗ ਕੀ ਆਉਂਦੀ ਹੈ ਬਈ ਕਿ ਅਸੀਂ ਇਸ ਮੁਲਕ ਦੇ ਬਾਸ਼ਿੰਦੇ ਆ ਤੇ ਅਸੀਂ ਮੁਲਕ ਨੂੰ ਵੀ ਪਿਆਰ ਕਰਦੇ ਹਾਂ।
ਹੂੰ ਹੂੰ ਹੂੰ
ਹਾਂ, ਧੱਕਾ ਹੁੰਦਾ, ਉਹ ਇੰਟਰਨਲ ਮੈਟਰ ਹੈ ਸਾਡਾ, ਔਰ ਹੁੰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੈ।
ਹੂੰ ਬਿਲਕੁਲ। ਹੂੰ
ਪੰਜਾਬ ਨਾਲ ਤਾਂ ਸ਼ਰੇਆਮ ਹੀ ਉਧਰੋਂ ਜੰਗ ਲੱਗੀ ਹੋਈ ਹੈ, ਜੰਗ ਦੇ ਅਸਾਰ ਬਣੇ, ਉਧਰੋਂ BBMB ਵਾਲਾ ਆ ਕੇ ਪਾਣੀ ਛੱਡਣ ਚੱਲਿਆ, ਇਦੂੰ ਵੱਡਾ ਧੱਕਾ ਤੁਹਾਡੇ ਨਾਲ ਕੀ ਹੋ ਸਕਦਾ?
ਹੂੰ ਹੂੰ
ਧੱਕੇ ਨਾਲ ਤੁਹਾਡਾ ਪਾਣੀ ਖੋਂਦੇ। ਹਾਂ, ਇਹ ਇੰਟਰਨਲ ਮੈਟਰਸ ਨੇ ਔਰ ਅਸੀਂ ਆਪਦੇ ਇੰਟਰਨਲ ਮੈਟਰਸ ਨੂੰ ਇੰਟਰਨਲੀ ਬੈਠ ਕੇ ਸੌਰਟ ਕਰਾਂਗੇ।
ਹੂੰ
ਸਾਨੂੰ ਕੋਈ ਬਾਹਰੋਂ ਆ ਕੇ ਨਹੀਂ ਦੱਸੂਗਾ ਕਿ ਤੁਸੀਂ ਕੀ ਕਰੋ। ਦੂਜੀ ਗੱਲ, ਅਸੀਂ ਜਿਹੜਾ ਇਹ ਹੈ ਕਿ ਇਹ ਨਨਕਾਣਾ ਸਾਹਿਬ ਵਾਲੀ ਗੱਲ ਹੈ, ਅੱਜ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਬਹੁਤ ਕਲੀਅਰ ਕਰਤਾ ਕਿ ਨਨਕਾਣਾ ਸਾਹਿਬ ਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਹੋਇਆ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਜਿਵੇਂ ਭਾਰਤੀ ਗੋਦੀ ਮੀਡੀਆ ਨੇ ਬਹੁਤ ਕੁਫਰ ਤੋਲਿਆ, ਝੂਠ ਬੋਲਿਆ, ਕਰਾਚੀ ਪੋਰਟ ਡਿਸਟਰੋਏ ਹੋ ਗਿਆ, ਇਸਲਾਮਾਬਾਦ ਦੇ ਉੱਤੇ ਅਸੀਂ ਹਮਲਾ ਕਰਤਾ, ਭਾਰਤੀ ਫੌਜ ਐਂਟਰ ਕਰ ਗਈ, ਇਹ ਸਾਰੇ ਝੂਠ ਬੋਲੇ ਗਏ ਹੈ ਔਰ ਅਸੀਂ ਵਾਰ-ਵਾਰ ਸੱਚ ਦੱਸ ਰਹੇ ਹਾਂ ਕਿ ਕੀ ਹੋਇਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਸਿਮਿਲਰਲੀ ਪਾਕਿਸਤਾਨੀ ਮੀਡੀਆ ਨੇ ਵੀ ਝੂਠ ਬੋਲਿਆ ਕਿ ਨਨਕਾਣਾ ਸਾਹਿਬ ਤੇ ਹਮਲਾ ਕਰਤਾ। ਮੇਰੇ ਨਨਕਾਣਾ ਸਾਹਿਬ 'ਚ ਮਿੱਤਰ ਨੇ ਬਹੁਤ ਸਾਰੇ, ਕਿਸੇ ਨੇ ਕੋਈ ਇਹੋ ਜਿਹੀ ਜ਼ਿਕਰ ਹੀ ਨਹੀਂ ਕੀਤਾ ਕਿ ਕੋਈ ਹਮਲਾ ਕੀਤਾ।
ਨਹੀਂ, ਹੁਣ ਨੂੰ ਤਾਂ ਨਾਲੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਜੇ ਐਸੇ ਤਰੀਕੇ ਦਾ ਹੁਣ ਨੂੰ ਤਾਂ ਕਦੋਂ ਦਾ ਆ।
ਆ ਜਾਂਦਾ ਹੁਣ ਤੱਕ ਕੋਈ ਹਮਲਾ ਨਹੀਂ ਹੋਇਆ।
ਬਿਲਕੁਲ।
ਤਾਂ ਇਹ ਐਸਕੇਲੇਟ ਕਰਕੇ ਝੂਠ ਬੋਲ ਕੇ ਚੀਜ਼ਾਂ ਵੱਡੀਆਂ ਕਰਕੇ ਦਿਖਾਈਆਂ ਜਾ ਰਹੀਆਂ ਨੇ ਔਰ ਮੈਨੂੰ ਲੱਗਦਾ ਕਿ ਸਿੱਖਾਂ ਨੂੰ ਇਹਦੇ 'ਚ ਟੂਲ ਨਹੀਂ ਬਣਨਾ ਚਾਹੀਦਾ।
ਹੂੰ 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 ਹੂੰ
ਸਾਨੂੰ ਸਾਡਾ ਉਹ ਪਵਿੱਤਰ ਥਾਂ ਹੈ ਸਾਰੀ ਜ਼ਿੰਦਗੀ। ਹੁਣ ਕਰਤਾਰਪੁਰ ਕੋਰੀਡੋਰ ਬੰਦ ਹੋ ਗਿਆ, ਕਿਹਨੂੰ ਲਾਸ ਹੋਇਆ ਇਹਦਾ?
ਹੂੰ ਹੂੰ ਬਿਲਕੁਲ।
ਸਾਨੂੰ ਲਾਸ ਹੋਇਆ ਨਾ, ਮਸਾਂ ਅਸੀਂ ਖੁਲਵਾਇਆ ਜਾ ਕੇ, ਹੁਣ ਉਹ ਪਤਾ ਨਹੀਂ ਦੁਬਾਰਾ ਕਦੋਂ ਚੱਲਣਾ।
ਹੂੰ ਬਿਲਕੁਲ। ਕੋਈ ਪਤਾ ਨਹੀਂ।
ਉਹ ਲਾਸ ਕਿਹਨੂੰ ਹੋਇਆ? ਸਾਨੂੰ ਹੋਇਆ ਉਹ ਲਾਸ।
ਹੂੰ ਹੂੰ
ਤਾਂ ਜੰਗ ਕੋਈ ਨਹੀਂ ਚਾਹੁੰਦਾ, ਅਮਨ ਤੇ ਅਮਾਨ ਚਾਹੁੰਦੇ। ਔਰ ਜਿਵੇਂ ਮੈਂ ਨਾ ਉਹ ਮੇਜਰ ਗੌਰਵ ਆਰੀਆ ਬੋਲ ਰਿਹਾ ਸੀਗਾ, ਕਿਸੇ ਨੇ ਉਹਨੂੰ ਸਵਾਲ ਕੀਤਾ ਅੱਜ ਦੇ ਲਾਈਵ ਦੇ ਵਿੱਚ ਕਿ POK ਲੈ ਲੈਣਾ ਚਾਹੀਦਾ, ਉਹ ਕਹਿੰਦਾ ਲੈ ਲੈਣਾ ਚਾਹੀਦਾ।
ਹੂੰ ਹੂੰ
ਫਿਰ ਉਹ ਕਹਿੰਦਾ ਲਾਹੌਰ ਲੈ ਲੈਣਾ ਚਾਹੀਦਾ, ਉਹ ਕਹਿੰਦਾ ਨਹੀਂ ਗੰਦੀ ਥਾਂ ਹੈ, ਆ ਆ ਆ ਕੂੜਾ ਭਰਿਆ ਇਹਨਾਂ ਦੇ ਵਿੱਚ।
ਦੇਖੋ, ਹਾਂ। ਹੂੰ ਹੂੰ
ਇਹ ਗੱਲ ਲਾਹੌਰ ਦੀ ਨਹੀਂ ਹੈ, ਪੰਜਾਬ ਦੀ ਗੱਲ ਹੈ।
ਹੂੰ
ਔਰ ਉਹ ਹਮੇਸ਼ਾ ਆਪਦੇ ਲਾਈਵ 'ਚ ਕੀ ਬੋਲਦਾ ਪਤਾ ਤੁਹਾਨੂੰ ਰਾਓ ਜੀ?
ਹੂੰ
ਕਿ ਪਾਕਿਸਤਾਨੀ ਪੰਜਾਬ ਨੂੰ ਸਬਕ ਸਿਖਾਓ, ਉੱਥੇ ਲਾਸ਼ਾਂ ਵਿਛਣੀਆਂ ਚਾਹੀਦੀਆਂ।
ਹੂੰ
ਕਦੇ ਇੱਕ ਆਰਮੀ ਮੈਨ ਜਾਂ ਐਕਸ ਆਰਮੀ ਮੈਨ, ਦੁਨੀਆ ਦੀ ਕਿਸੇ ਆਰਮੀ ਦਾ ਸੁਹਿਰਦ ਬੰਦਾ, ਤੁਹਾਨੂੰ ਪਤਾ ਹੈ ਜਦੋਂ ਆਰਮੀ ਜੰਗ ਤੋਂ ਬਾਅਦ ਲਾਸ਼ਾਂ ਵਿਛੀਆਂ ਹੁੰਦੀਆਂ, ਜਿਹੜੀ ਆਰਮੀ ਜਿੱਤ ਜਾਂਦੀ ਹੈ ਉਹ ਲਾਸ਼ਾਂ ਨੂੰ ਵੀ ਰਿਸਪੈਕਟਫੁਲੀ ਟਰੀਟ ਕਰਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਪਤਾ ਤੁਹਾਨੂੰ ਇਸ ਗੱਲ ਦਾ?
ਹੂੰ ਬਿਲਕੁਲ।
ਭਾਰਤੀ ਫੌਜ ਨੇ ਜੇ 90,000 ਫੌਜੀਆਂ ਦਾ ਸਰੈਂਡਰ ਕਰਾਇਆ ਸੀ ਤੇ ਉਹਨਾਂ ਨੂੰ ਰਿਸਪੈਕਟਫੁਲੀ ਟਰੀਟ ਕੀਤਾ ਗਿਆ ਸੀਗਾ।
ਹੂੰ ਹੂੰ
ਫੌਜਾਂ ਫੌਜਾਂ ਨੂੰ ਰਿਸਪੈਕਟਫੁਲੀ ਟਰੀਟ ਕਰਦੀਆਂ।
ਬਿਲਕੁਲ।
ਫਿਰ ਮੁਗਲਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ? ਫਿਰ ਕੀ ਫਰਕ ਰਹਿ ਗਿਆ ਜੇ ਇੱਕ ਇੰਡੀਅਨ ਐਕਸ ਆਰਮੀ ਮੈਨ ਇਹ ਗੱਲ ਬੋਲਦੇ ਵੀ ਇਹਨਾਂ ਦੀਆਂ ਲਾਸ਼ਾਂ ਵਿਛਾ ਦਿਓ ਸਿਵਿਲੀਅਨਾਂ ਦੀ? ਕਿਉਂ ਵਿਛਾਉਣੀਆਂ ਲਾਸ਼ਾਂ ਕਿਸੇ ਦੀਆਂ? ਜੇ ਮੁਲਕ ਆਰਮੀਆਂ ਦੇ ਨਾਲ ਲੜਦੇ ਆ ਤੇ ਆਰਮੀਆਂ ਲੜਨ। ਜੇ ਪਹਿਲੀ ਗੱਲ ਤਾਂ ਜੰਗ ਨਾ ਹੋਵੇ, ਜੇ ਦੂਜੀ ਗੱਲ ਜੰਗ ਹੁੰਦੀ ਵੀ ਹੈ, ਜੇ ਨੌਬਤ ਇਹ ਆ ਵੀ ਜਾਂਦੀ ਹੈ ਦੋਨਾਂ ਪਾਸੋਂ, ਤੇ ਆਰਮੀਆਂ ਲੜਨ ਵਾਸਤੇ ਨੇ, ਸਿਵਿਲੀਅਨ ਲੜਨ ਵਾਸਤੇ ਨਹੀਂ ਹੈ।
ਉਹੀ ਗੱਲ, ਹਾਂ।
ਬੱਚੇ, ਦੋ ਬੱਚੇ ਕਨਵੈਂਟ ਸਕੂਲ ਦੇ ਉੱਤੇ ਅਟੈਕ ਹੋਇਆ, ਮਾਰੇ ਗਏ ਆ ਪੁੰਛ ਦੇ ਵਿੱਚ, ਤੁਸੀਂ ਮੈਨੂੰ ਦੱਸ ਰਹੇ, ਐਮਈਏ ਨੇ ਦੱਸਿਆ। ਬੱਚਿਆਂ ਦਾ ਕੀ ਕਸੂਰ ਹੈ? ਔਰ ਪਾਕਿਸਤਾਨ ਕੀ ਕਰ ਰਿਹਾ? ਪਾਕਿਸਤਾਨ ਵਿਕਟਮ ਕਾਰਡ ਖੇਡ ਰਿਹਾ ਇੱਥੇ। ਕਿਵੇਂ ਖੇਡ ਰਿਹਾ? ਜਿਵੇਂ ਹੀ ਜੰਗ ਦਾ ਮਾਹੌਲ ਬਣਿਆ, ਕੀ ਹੋਇਆ? ਨਾਲ ਦੀ ਨਾਲ ਇੰਡੀਆ 'ਚ ਫਲਾਈਟਸ ਬੰਦ ਹੋ ਗਈਆਂ, ਏਅਰਪੋਰਟ ਬੰਦ ਹੋ ਗਏ ਸਾਰੇ। ਆਪਣੇ ਆ ਜਿਹੜੇ ਨਾਰਥ ਵਾਲੀ ਸਾਈਡ ਦੇ, ਕੱਲ ਮੈਚ ਵੀ ਬੰਦ ਹੋ ਗਿਆ ਕਿ ਜੇ ਉਧਰੋਂ ਡਰੋਨ ਆਉਂਦਾ, ਅਟੈਕ ਹੁੰਦਾ, ਤਾਂ ਕੋਈ ਸਿਵਿਲੀਅਨ ਨਾ ਮਾਰਿਆ ਜਾਵੇ। ਆਰਮੀ ਕੈਂਟ ਦੇ ਉੱਤੇ ਅਟੈਕ ਹੋਵੇ, ਠੀਕ ਹੈ, ਆਰਮੀਆਂ ਲੜਨਗੀਆਂ, ਪਰ ਸਿਵਿਲੀਅਨ ਨਾ ਮਾਰਿਆ ਜਾਵੇ। ਐਮਈਏ ਨੇ ਹੁਣ ਇਹ ਸਬੂਤ ਦਿੱਤਾ ਕਿ ਪਾਕਿਸਤਾਨ ਨੇ ਆਪਦਾ
ਸਿਵਿਲੀਅਨ ਏਅਰ
ਜਿਹੜਾ ਜਹਾਜ਼ ਹੈ ਉਹ ਵੀ ਚੱਲਦੇ ਕੀਤੇ, ਉਹ ਵੀ ਬੰਦ ਨਹੀਂ ਕੀਤੇ। ਕਿਉਂ? ਜੇ ਗਲਤੀ ਨਾਲ ਕਿਸੇ ਦੇ ਜਹਾਜ਼ ਤੇ ਅਟੈਕ ਹੋ ਜਾਂਦਾ ਜਾਂ ਸਿਵਿਲੀਅਨ ਮਾਰੇ ਜਾਂਦੇ ਤਾਂ ਦੁਨੀਆ 'ਚ ਵਿਕਟਿਮ ਕਾਰਡ ਪਲੇ ਕਰਨਾ ਸੀ, ਤਾਂ ਤੁਹਾਨੂੰ ਬੰਦ ਕਰਨਾ ਜਦੋਂ ਜੰਗ ਦੇ ਅਸਾਰ ਬਣ ਰਹੇ। ਔਰ ਜਿੰਨੇ ਵੀ ਅਟੈਕਸ ਇੰਡੀਆ ਵੱਲੋਂ ਵੀ ਕੀਤੇ ਗਏ, ਦੋਨਾਂ ਪਾਸੇ ਅਟੈਕਸ ਹੋਏ ਆ। ਇੰਡੀਆ ਨੇ ਅਟੈਕ ਨਿਊਟਰਲਾਈਜ਼ ਕਰ ਲਏ, ਇੰਡੀਆ ਕੋਲੇ ਸਿਸਟਮ ਸੀਗਾ। ਪਾਕਿਸਤਾਨ ਨੇ ਵੀ ਨਿਊਟਰਲਾਈਜ਼ ਕੀਤੇ ਹੋਣੇ ਆ ਜਿਹੜੇ ਉਹ ਕਹਿ ਰਹੇ ਆ 25-30 ਅਸੀਂ ਭਾਰਤੀ ਡਰੋਨ ਸਿੱਟੇ ਆ, ਪਰ ਰਾਵਲਪਿੰਡੀ ਤੇ ਲਾਹੌਰ ਦੇ ਵਿੱਚ ਕਲੀਅਰ ਹੋ ਗਿਆ ਕਿ ਉੱਥੇ ਏਅਰ ਡਿਫੈਂਸ ਸਿਸਟਮ ਤੇ ਡਿੱਗਿਆ ਤੇ ਉਹ ਨਹੀਂ ਨਿਊਟਰਲਾਈਜ਼ ਕਰ ਪਾਏ। ਤਾਂ
ਨਹੀਂ, ਉਹਨਾਂ ਦੇ ਅੱਜ ਜਿਹੜੇ ਡਿਫੈਂਸ ਮਿਨਿਸਟਰ ਨੇ ਖਵਾਜ਼ਾ ਕੀ ਨਾਂ ਆਸਿਫ ਉਹਨਾਂ ਦਾ, ਉਹਨਾਂ ਨੇ ਅਸੈਂਬਲੀ 'ਚ ਇਹ ਗੱਲ ਬੋਲੀ, ਮੈਂ ਬੜਾ ਹੈਰਾਨ ਹੋਇਆ। ਉਹ ਕਹਿੰਦੇ ਕਿ ਜਿਹੜੇ ਇੰਡੀਆ ਨੇ ਡਰੋਨ ਇਸ ਵੇਲੇ ਕਰ ਰਿਹਾ ਤੇ ਉਹ ਸਾਡੇ ਡਿਫੈਂਸ ਸਿਸਟਮ ਨੂੰ ਦੇਖਣਾ ਚਾਹੁੰਦਾ ਵੀ ਕਿੱਥੇ ਕਿੱਥੇ ਹੈ। ਕਹਿੰਦੇ ਕਿ ਅਸੀਂ ਇਸੇ ਕਰਕੇ ਉਹਨੂੰ ਇੰਟਰਸੈਪਟ ਨਹੀਂ ਕੀਤੇ, ਕਹਿੰਦੇ ਜ਼ਿਆਦਾ ਡਰੋਨ। ਉਹ ਇਹ ਬਿਆਨ ਦੇ ਰਹੇ ਨੇ ਵੀ ਮਤਲਬ ਤੁਸੀਂ ਡਿੱਗਣ ਹਾਂ,
ਵੀ ਬਿਆਨ ਦਿੰਦੇ ਆ। ਇਸ ਕਰਕੇ ਕੀ ਤੁਸੀਂ ਸਿੱਖਾਂ ਨੂੰ ਇਸ ਕਰਕੇ ਪਿਆਰ ਕਰਦੇ ਹੋ ਕਿ ਉਹ ਭਾਰਤ ਨੂੰ ਨਫ਼ਰਤ ਕਰਨ? ਪਹਿਲਾਂ ਤਾਂ ਇਸ ਗੱਲ ਦਾ ਜਵਾਬ ਚਾਹੀਦਾ ਹੈ। ਤੁਸੀਂ ਸਾਨੂੰ ਪਿਆਰ ਕਿਉਂ ਕਰਦੇ ਹੋ?
ਨਹੀਂ, ਇਹ ਤਾਂ ਇੱਕ ਕਾਰਨ ਹੈ।
ਕਿਉਂ ਪਿਆਰ ਕਰਦੇ ਹੋ?
ਕਾਰਨ ਹੈ।
ਸਾਨੂੰ ਇੰਨੀ ਮੁਹੱਬਤ ਕਿਉਂ ਕਰਦੇ ਹੋ? ਅਸੀਂ ਤਾਂ ਤਾਂ ਮੁਹੱਬਤ ਕਰਦੇ ਹਾਂ ਕਿ ਅਸੀਂ ਪੰਜਾਬੀਆਂ ਨੂੰ ਵੀ, ਸਾਨੂੰ ਪਾਕਿਸਤਾਨੀਆਂ ਨਾਲ ਕੋਈ ਪਿਆਰ ਨਹੀਂ, ਸਾਨੂੰ ਇਕੱਲੇ ਪੰਜਾਬੀਆਂ ਨਾਲ ਪਿਆਰ ਹੈ। ਇਹ ਯਾਦ ਰੱਖਿਓ ਇਹ ਗੱਲ। ਕਰਾਚੀ ਵਾਲਿਆਂ ਨਾਲ ਕਾਹਦਾ ਪਿਆਰ ਹੈ ਸਾਡਾ? ਪਖਤੂਨਵਾ ਵਾਲਿਆਂ ਨਾਲ ਕਾਹਦਾ ਪਿਆਰ ਹੈ? ਸਿੰਧ ਵਾਲਿਆਂ ਨਾਲ ਕਾਹਦਾ ਪਿਆਰ ਹੈ?
ਉਹਨਾਂ ਨਾਲ ਸਾਡਾ ਰਲਦਾ ਹੀ ਕੁਝ ਨਹੀਂ,
ਸਾਡਾ ਪਿਆਰ ਹੈ ਪੰਜਾਬੀਆਂ ਨਾਲ, ਲਾਹੌਰ ਨਾਲ, ਮੁਲਤਾਨ ਨਾਲ, ਪਿੰਡੀ ਨਾਲ, ਸਾਡਾ ਉਹਨਾਂ ਨਾਲ ਪਿਆਰ ਹੈ। ਕਿਉਂ? ਸਾਡੇ ਬਾਬੇ ਨੇ ਉੱਥੇ ਜਨਮ ਲਿਆ, ਸਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਉੱਥੇ ਜਨਮ ਲਿਆ, ਸਾਡੇ ਪੁਰਖਿਆਂ ਦੀ ਉਹ ਧਰਤੀ ਹੈ।
ਆਪਣੇ
ਸਾਡੇ ਮੇਰੇ ਦਾਦਾ ਜੀ ਉੱਥੋਂ ਉੱਠ ਕੇ ਆਏ ਆ, ਤਾਂ ਮੇਰਾ ਉਸ ਜ਼ਮੀਨ ਨਾਲ ਮੋਹ ਹੈ ਨਾ।
ਸਾਡਾ ਪਰਿਵਾਰ ਆਇਆ ਤੇ ਸੈਂਕੜੇ ਪਰਿਵਾਰ ਆਏ ਹੈ। ਸਾਡਾ ਉਸ ਧਰਤੀ ਨਾਲ ਮੋਹ ਹੈ। ਤੁਸੀਂ ਇਧਰੋਂ ਛੱਡ ਕੇ ਗਏ, ਅਸੀਂ ਉਧਰੋਂ ਛੱਡ ਕੇ ਆਏ ਆ, ਤਾਂ ਸਾਡਾ ਇੱਕ ਦੂਜੇ ਦੀ ਧਰਤੀ ਨਾਲ ਇਹ ਮੋਹ ਹੈ। ਅਸੀਂ ਤਾਂ ਪਿਆਰ ਕਰਦੇ ਹਾਂ ਕਿ ਸਾਡੀ ਉਹ ਧਰਤੀ ਸੀ। ਅਸੀਂ ਤਾਂ ਪਿਆਰ ਕਰਦੇ ਹਾਂ ਸਾਡੇ ਗੁਰੂਆਂ ਦਾ ਜਨਮ ਸਥਾਨ ਹੈ। ਅਸੀਂ ਤਾਂ ਪਿਆਰ ਕਰਦੇ ਹਾਂ ਕਿ ਆਪਣੀ ਮਾਂ ਸਾਂਝੀ ਹੈ, ਮਾਂ ਬੋਲੀ ਸਾਂਝੀ ਹੈ। ਪਰ ਕੀ ਤੁਸੀਂ ਸਾਨੂੰ ਤਾਂ ਪਿਆਰ ਕਰਦੇ ਹੋ ਵੀ ਅਸੀਂ ਭਾਰਤ ਦੇ ਖਿਲਾਫ ਝੰਡਾ ਚੁੱਕੀਏ? ਕੀ ਤੁਸੀਂ ਤਾਂ ਪਿਆਰ ਕਰਦੇ ਹੋ ਕਿ ਅਸੀਂ ਆਪਦੇ ਹੀ ਮੁਲਕ ਦੇ ਗੱਦਾਰ ਕਹਾਈਏ? ਕੀ ਤੁਸੀਂ ਤਾਂ ਪਿਆਰ ਕਰਦੇ ਹੋ ਕਿ ਅਸੀਂ ਝੰਡਾ ਚੁੱਕ ਲਈਏ? ਸਿੱਖ ਟੂਲ ਨਹੀਂ ਹੈ ਸਾਹਿਬ। ਸਿੱਖ ਆਪਦੇ ਮੁਲਕ ਲਈ ਜਾਨ ਦੇ ਵੀ ਸਕਦਾ, ਲੈ ਵੀ ਸਕਦਾ, ਪਰ ਅਸੀਂ ਇਹ ਕਦੇ ਨਹੀਂ ਚਾਹੁੰਦੇ ਕਿ ਉਧਰਲੇ ਪੰਜਾਬ ਦੀ ਤੱਤੀ ਵਾ ਵੱਲ ਕੋਈ ਝਾਕੇ। ਨਾ ਹੀ ਅਸੀਂ ਚਾਹੁੰਦੇ ਹਾਂ ਵਾਰ ਹੋਵੇ, ਸਾਡੀ ਵੀ ਫੌਜ ਉਧਰ ਕੋਈ ਕੈਜੁਅਲਿਟੀ ਨਾ ਕਰੇ। ਜੇ ਹੁੰਦੀ ਹੈ ਫੌਜਾਂ ਦਰਮਿਆਨ ਹੋਵੇ, ਸਿਵਿਲੀਅਨ ਕੋਈ ਨਾ ਮਾਰਿਆ ਜਾਵੇ। ਉਹ ਲਹਿੰਦੇ ਦੀਆਂ ਮਾਵਾਂ ਦੇ ਪੁੱਤ ਵੀ ਸਾਡੇ ਭਰਾ ਨੇ, ਅਸੀਂ ਇਹ ਕਹਿੰਦੇ ਰਵਾਂਗੇ। ਮੇਜਰ ਗੌਰਵ ਆਰੀਆ ਤਾਂ ਕਹਿੰਦਾ ਕਿ ਉਧਰ ਲਾਸ਼ਾਂ ਵਿਛਣ, ਅਸੀਂ ਕਦੇ ਨਹੀਂ ਇਹ ਗੱਲ ਕਹਿੰਦੇ। ਇਹ ਮੁਹੱਬਤ ਤੇ ਪਿਆਰ ਸਾਡਾ ਬਣਿਆ ਰਵੇ।
ਬਹੁਤ ਬਹੁਤ ਸ਼ੁਕਰੀਆ। ਸੋ ਲਗਭਗ ਮੈਨੂੰ ਲੱਗਦਾ ਕਿ ਸਿੱਖਾਂ ਦਾ ਸਟੈਂਡ ਕੀ ਹੈ ਭਾਰਤ ਪਾਕਿਸਤਾਨ ਨੂੰ ਲੈ ਕੇ ਤੇ ਇਸ ਯੁੱਧ ਨੂੰ ਲੈ ਕੇ, ਤੁਹਾਡੇ ਤੱਕ ਇਹ ਮੈਸੇਜ ਜ਼ਰੂਰ ਸਾਰਿਆਂ ਤੱਕ ਪਹੁੰਚਿਆ, ਤਮਾਮ ਭਾਰਤੀਆਂ ਤੱਕ ਪਹੁੰਚਿਆ ਤੇ ਪਾਕਿਸਤਾਨੀਆਂ ਤੱਕ ਵੀ ਪਹੁੰਚਿਆ। ਪਰ ਇਹਦੇ ਵਿੱਚ ਇੱਕ ਗੱਲ ਵੀ ਕਲੀਅਰ ਹੈ ਕਿ ਪੰਜਾਬੀ ਜੰਗ ਕਿਉਂ ਨਹੀਂ ਚਾਹੁੰਦੇ। ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਹੁਣ ਤੱਕ ਜਦੋਂ ਵੀ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜੰਗ ਹੋਈ ਹੈ ਤਾਂ ਜਿਹੜਾ ਸੰਤਾਪ ਹੈ ਉਹ ਪੰਜਾਬੀਆਂ ਨੇ ਹੀ ਝੱਲਿਆ ਇਸ ਦਾ ਜੰਗ ਦਾ, ਚਾਹੇ ਉਹ ਚੜ੍ਹਦੇ ਪੰਜਾਬ ਦੇ ਪੰਜਾਬੀ ਹੋਣ, ਚਾਹੇ ਲਹਿੰਦੇ ਪੰਜਾਬ ਦੇ ਪੰਜਾਬੀ ਹੋਣ। ਇਸ ਕਰਕੇ ਪੰਜਾਬ ਨੂੰ ਪਤਾ ਹੈ ਕਿ 47 ਦੀ ਵੰਡ ਦੇ ਵਿੱਚ ਕਿੰਨਾ ਦਰਦ ਸਹਿਆ ਪੰਜਾਬੀਆਂ ਨੇ। ਉਸ ਤੋਂ ਬਾਅਦ 65 ਦੀ ਜੰਗ ਆਪਣੇ ਸੀਨੇ ਤੇ ਹੰਢਾਈ, 71 ਦੀ ਹੰਢਾਈ। ਸੋ ਇਸ ਕਰਕੇ ਪੰਜਾਬ ਹਮੇਸ਼ਾ ਸ਼ਾਂਤੀ ਚਾਹੁੰਦਾ ਹੈ।